ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪਹੁੰਚਿਆ ਜੀ ਪਿੰਡ ਨਿਹਾਲ ਸਿੰਘ ਵਾਲੇ, ਸਪਰਿੰਗਾਂ ਵਾਲੀ ਲੱਗੇ ਜੀ ਟਰਾਲੀ ਤਿਆਰ ਕਰਨ ਤੇ ਭਰਾਵਾਂ ਨੇ ਜਾਣਾ ਹੈਗਾ ਯਾਤਰਾ ਤੇ ਸ੍ਰੀ hazur Sahib Nanded. ਤੇ ਜੇ ਹੋਰ ਵੀ ਕਿਸੇ ਭਰਾ ਨੇ ਟਰਾਲੀ ਇੱਦਾਂ ਸਪਰਿੰਗਾਂ ਵਾਲੀ ਤਿਆਰ ਕਰਾਉਣੀ ਹੋਵੇ ਤੇ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਮੈਂ ਆਪਣਾ ਨੰਬਰ ਸੈਂਡ ਕਰ ਸਕਦੇ ਆ ਜਾਂ ਇਨਬਾਕਸ ਦੇ ਵਿੱਚ ਆਪਣਾ ਨੰਬਰ ਸੈਂਡ ਕਰ ਦਿਓ ਤੇ ਮੈਂ ਕਾਲ ਕਰ ਲੂੰਗਾ ਫ੍ਰੀ ਹੋ ਕੇ। ਤੇ ਕਿਹੜੇ ਕਿਹੜੇ ਭਰਾ ਜਾ ਰਹੇ ਆ ਯਾਤਰਾ ਤੇ ਜ਼ਰੂਰ ਦੱਸਿਓ। ਤੇ ਇੱਕ ਗੱਲ ਜ਼ਰੂਰ ਵੀ ਸਪਰਿੰਗ ਤਾਂ ਬਹੁਤ ਸੌਖੇ ਲੱਗ ਜਾਂਦੇ ਆ ਭਰਾ, ਤੇ ਇਹਨੂੰ ਨਾਲ ਸਪੋਰਟਾਂ ਲਾਉਣੀਆਂ ਪੈਂਦੀਆਂ ਚਾਰ ਪੂਰੀਆਂ ਮਜ਼ਬੂਤ। ਜੇ ਆਪਾਂ ਉਹ ਨਾ ਲਾਈਆਂ ਤੇ ਸਪਰਿੰਗ ਤੁਹਾਡੇ ਵੀਰੇ ਸਾਰੇ ਹੀ ਹਿੱਲ ਜਾਣੇ ਆ। ਤੇ ਜ਼ਰੂਰ ਇਹ ਚੀਜ਼ ਨੋਟ ਕਰ ਲਿਓ ਵੀ ਸਪਰਿੰਗ ਤਾਂ ਬਹੁਤ ਸੌਖੇ ਆ ਲਾਉਣੇ, ਪਰ ਜਿਹੜੀਆਂ ਸਪੋਰਟਾਂ ਚਾਰ ਲੱਗਦੀਆਂ ਵਾ ਇਹ ਬਹੁਤ ਜ਼ਰੂਰੀ ਹੈ, ਹੈਵੀ ਲਾਉਣੀਆਂ ਪੈਂਦੀਆਂ ਸਾਈਡਾਂ 'ਤੇ ਜਿਹੜੀਆਂ ਸਪੋਰਟਾਂ ਲਾਉਣੀਆਂ ਵਾ। ਤੇ ਬਾਕੀ ਆਪਣੀਆਂ ਫੁੱਲ ਵੀਡੀਓ ਦੇਖਣ ਵਾਸਤੇ ਜਿੰਦਰ PV29 ਤੇ YouTube 'ਤੇ ਜਾ ਕੇ ਤੁਸੀਂ ਦੇਖ ਸਕਦੇ ਆ। ਤੇ ਇੱਕ ਅੱਧੇ ਦਿਨ ਵੇਰੀ ਆਪਾਂ ਫੁੱਲ ਵੀਡੀਓ ਅਪਲੋਡ ਕਰ ਦਾਂਗੇ। ਬਾਕੀ ਹੋਰ ਕਿ ਜੇ ਕਿਸੇ ਨੇ ਤਿਆਰ ਕਰਾਉਣੀ ਹੋਵੇ।